ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਅਕਾਲੀ ਦਲ ਵੱਲੋਂ ਇੱਕ ਹੋਰ ਵੀਡੀਓ ਜਾਰੀ ਕੀਤੀ ਗਈ ਹੈ, ਜਿਸ 'ਚ ਟਰਾਲੀ ਤੇ ਵੋਟ ਅ, ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੀ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਹੀ, ਬਕਾਇਦਾ ਉਹਦੇ ਤੇ ਲਿਖਿਆ ਵੀ ਗਿਆ ਹੈ। ਅਕਾਲੀ ਦਲ ਵੱਲੋਂ ਲਗਾਤਾਰ ਇਦਾਂ ਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ, ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ।
ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ। ਉਹਦੇ ਤੋਂ ਤੁਸੀਂ ਵੀ ਬਣਵਾਉਣੀਆਂ ਨੇ ਕੋਈ ਵੀਡੀਓ ਵੀਡੀਓ ਤੁਸੀਂ ਬਣਵਾ ਲਿਆ ਕਰੋ। ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂਬਲ ਲਾ ਲਏ ਉਹਨਾਂ ਨੇ ਅਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ, ਗਾਲਾਂ ਗੂਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ, ਠੀਕ ਹੈ ਨਾ। ਸੋ ਅਕਾਲੀ ਦਲ ਜਿਹੜੀ ਹੈ ਉਹ ਏ ਆਈ ਬਣ ਗਈ, ਠੀਕ ਹੈ। ਅਕਾਲੀ ਜਿਹੜਾ ਉਹ ਜਿਹੜਾ ਏ ਹੈ ਉਹ ਏ ਆਈ ਦੇ ਨਾਲ ਸੰਬੰਧਿਤ ਹੋ ਗਿਆ। ਡਾਇਨਾਸੌਰ ਜਿਹੇ ਬੁਲਾਈ ਜਾਂਦੇ ਆ, ਹੈ ਨਾ। ਜਿਹੜੇ ਮੁੱਦੇ ਸੀ ਜਿਹਨਾਂ ਕੰਮਾਂ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ, ਠੀਕ ਹੈ ਨਾ। ਅਤੇ ਆਮ ਆਦਮੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ, ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ। ਅਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ ਤਿੰਨ ਲੇਡੀਜ਼ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ। ਸਾਡੀ ਪਾਰਟੀ ਤਾਂ ਵੱਧ ਰਹੀ ਹੈ। ਇਹ ਆ ਕਿਤੋਂ ਦੋ ਜਿੱਤ ਕੇ, ਕਿਤੋਂ ਪੰਜ ਜਿੱਤ ਕੇ ਕਹਿੰਦੇ ਨੇ ਆ ਗਏ, ਆ ਗਏ, ਆ ਗਏ। ਅਤੇ ਸੁਖਬੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ, ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ, ਮਤਲਬ ਇੱਕ ਪੂਰਾ ਇਲਾਕਾ ਜਿੱਤ ਗਏ ਹੁਣ ਵਿਧਾਨ ਸਭਾ ਦਾ, ਫਿਰ ਵੀ ਆਪਾਂ ਇਕੱਠੇ ਕਰ ਲੈਂਦੇ, ਚਲੋ ਇੱਧਰੋਂ ਇੱਧਰੋਂ ਐਂ ਕਰਕੇ ਇਹਨਾਂ ਦੀਆਂ ਸਾਢੇ ਚਾਰ ਸੀਟਾਂ ਬਣਦੀਆਂ ਨੇ। ਇਹ ਉਹੀ ਉੱਥੇ ਹੀ ਖੜ੍ਹੇ ਨੇ, ਢਾਈ, ਸਾਢੇ ਚਾਰ, ਪੌਣੇ ਤਿੰਨ, ਇਹ ਉੱਥੇ ਖੜ੍ਹੇ ਨੇ। ਅਤੇ ਮੈਂ ਤਾਂ ਕਹਿੰਦਾ ਜੀ ਇਹ ਏ ਆਈ ਊਈ 'ਤੇ ਲੱਗੇ ਰਹਿਣ, ਵੀਡੀਓ ਵੂਡੀਓ ਬਣਾਉਂਦੇ ਰਹਿਣ, ਆਪਦਾ ਕੰਮ 'ਤੇ ਲੱਗੇ ਰਹਿਣ ਜਿਹੜਾ ਕੰਮ ਵਾਸਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ, ਅੱਠ ਨੌ ਸੌ ਬੰਦੇ ਨੂੰ ਕੰਮ ਦੇ ਰੱਖਿਆ। ਚਲੋ ਸ਼ੁਕਰ ਹੈ ਸਾਥੋਂ ਡਰਦਿਆਂ ਨੇ ਕੰਮ ਤਾਂ ਦੇ ਰੱਖਿਆ। ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ, ਸੁਖਬੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਉਂਦਾ ਸੀ ਉਹ ਆ ਵੋਟਾਂ ਵੇਲੇ। ਉਹ ਬਜ਼ੁਰਗ ਕਹਿੰਦਾ ਜਿਉਂਦਾ ਰਹਿ ਭਗਵੰਤ ਮਾਨਾ। ਉਹ ਕਹਿੰਦਾ ਵੀ ਮੈਂ ਸੁਖਬੀਰ ਬਾਦਲ ਹਾਂ ਜੀ, ਤੁਸੀਂ ਮੈਨੂੰ ਪਛਾਣਿਆ ਨਹੀਂ। ਉਹ ਕਹਿੰਦਾ ਤੈਨੂੰ ਤਾਂ ਜਾਣਦਾ ਸੁਖਬੀਰ ਬਾਦਲ ਹੈ, ਪੈਰੀਂ ਹੱਥ ਤਾਂ ਭਗਵੰਤ ਮਾਨ ਮਰ ਕਰਕੇ ਲਾਉਂਦੇ, ਪਹਿਲਾਂ ਤਾਂ ਕਦੇ ਆਉਂਦੇ ਵੀ ਨਹੀਂ ਸੀ ਬਲਾਕ ਸੰਮਤੀ 'ਚ। ਸੋ ਇਹ ਚੱਲਣ ਦਿਓ।
ਰਾਹੀਂ ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਅਕਾਲੀ ਦਲ ਵੱਲੋਂ ਇੱਕ ਹੋਰ ਵੀਡੀਓ ਜਾਰੀ ਕੀਤੀ ਗਈ ਹੈ, ਜਿਸ 'ਚ ਟਰਾਲੀ ਤੇ ਵੋਟ ਅ, ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੀ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਹੀ, ਬਕਾਇਦਾ ਉਹਦੇ ਤੇ ਲਿਖਿਆ ਵੀ ਗਿਆ ਹੈ। ਅਕਾਲੀ ਦਲ ਵੱਲੋਂ ਲਗਾਤਾਰ ਇਦਾਂ ਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ, ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ।
ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ। ਉਹਦੇ ਤੋਂ ਤੁਸੀਂ ਵੀ ਬਣਵਾਉਣੀਆਂ ਨੇ ਕੋਈ ਵੀਡੀਓ ਵੀਡੀਓ ਤੁਸੀਂ ਬਣਵਾ ਲਿਆ ਕਰੋ। ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂਬਲ ਲਾ ਲਏ ਉਹਨਾਂ ਨੇ ਅਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ, ਗਾਲਾਂ ਗੂਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ, ਠੀਕ ਹੈ ਨਾ। ਸੋ ਅਕਾਲੀ ਦਲ ਜਿਹੜੀ ਹੈ ਉਹ ਏ ਆਈ ਬਣ ਗਈ, ਠੀਕ ਹੈ। ਅਕਾਲੀ ਜਿਹੜਾ ਉਹ ਜਿਹੜਾ ਏ ਹੈ ਉਹ ਏ ਆਈ ਦੇ ਨਾਲ ਸੰਬੰਧਿਤ ਹੋ ਗਿਆ। ਡਾਇਨਾਸੌਰ ਜਿਹੇ ਬੁਲਾਈ ਜਾਂਦੇ ਆ, ਹੈ ਨਾ। ਜਿਹੜੇ ਮੁੱਦੇ ਸੀ ਜਿਹਨਾਂ ਕੰਮਾਂ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ, ਠੀਕ ਹੈ ਨਾ। ਅਤੇ ਆਮ ਆਦਮੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ, ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ। ਅਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ ਤਿੰਨ ਲੇਡੀਜ਼ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ। ਸਾਡੀ ਪਾਰਟੀ ਤਾਂ ਵੱਧ ਰਹੀ ਹੈ। ਇਹ ਆ ਕਿਤੋਂ ਦੋ ਜਿੱਤ ਕੇ, ਕਿਤੋਂ ਪੰਜ ਜਿੱਤ ਕੇ ਕਹਿੰਦੇ ਨੇ ਆ ਗਏ, ਆ ਗਏ, ਆ ਗਏ। ਅਤੇ ਸੁਖਬੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ, ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ, ਮਤਲਬ ਇੱਕ ਪੂਰਾ ਇਲਾਕਾ ਜਿੱਤ ਗਏ ਹੁਣ ਵਿਧਾਨ ਸਭਾ ਦਾ, ਫਿਰ ਵੀ ਆਪਾਂ ਇਕੱਠੇ ਕਰ ਲੈਂਦੇ, ਚਲੋ ਇੱਧਰੋਂ ਇੱਧਰੋਂ ਐਂ ਕਰਕੇ ਇਹਨਾਂ ਦੀਆਂ ਸਾਢੇ ਚਾਰ ਸੀਟਾਂ ਬਣਦੀਆਂ ਨੇ। ਇਹ ਉਹੀ ਉੱਥੇ ਹੀ ਖੜ੍ਹੇ ਨੇ, ਢਾਈ, ਸਾਢੇ ਚਾਰ, ਪੌਣੇ ਤਿੰਨ, ਇਹ ਉੱਥੇ ਖੜ੍ਹੇ ਨੇ। ਅਤੇ ਮੈਂ ਤਾਂ ਕਹਿੰਦਾ ਜੀ ਇਹ ਏ ਆਈ ਊਈ 'ਤੇ ਲੱਗੇ ਰਹਿਣ, ਵੀਡੀਓ ਵੂਡੀਓ ਬਣਾਉਂਦੇ ਰਹਿਣ, ਆਪਦਾ ਕੰਮ 'ਤੇ ਲੱਗੇ ਰਹਿਣ ਜਿਹੜਾ ਕੰਮ ਵਾਸਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ, ਅੱਠ ਨੌ ਸੌ ਬੰਦੇ ਨੂੰ ਕੰਮ ਦੇ ਰੱਖਿਆ। ਚਲੋ ਸ਼ੁਕਰ ਹੈ ਸਾਥੋਂ ਡਰਦਿਆਂ ਨੇ ਕੰਮ ਤਾਂ ਦੇ ਰੱਖਿਆ। ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ, ਸੁਖਬੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਉਂਦਾ ਸੀ ਉਹ ਆ ਵੋਟਾਂ ਵੇਲੇ। ਉਹ ਬਜ਼ੁਰਗ ਕਹਿੰਦਾ, ਜਿਉਂਦਾ ਰਹਿ ਭਗਵੰਤ ਮਾਨਾ। ਉਹ ਕਹਿੰਦਾ ਵੀ ਮੈਂ ਸੁਖਬੀਰ ਬਾਦਲ ਹਾਂ ਜੀ, ਤੁਸੀਂ ਮੈਨੂੰ ਪਛਾਣਿਆ ਨਹੀਂ। ਉਹ ਕਹਿੰਦਾ, ਤੈਨੂੰ ਤਾਂ ਜਾਣਦਾ ਸੁਖਬੀਰ ਬਾਦਲ ਹੈ, ਪੈਰੀਂ ਹੱਥ ਤਾਂ ਭਗਵੰਤ ਮਾਨ ਮਰ ਕੇ ਕਰਕੇ ਲਾਉਂਦੇ, ਪਹਿਲਾਂ ਤਾਂ ਕਦੇ ਆਉਂਦੇ ਵੀ ਨਹੀਂ ਸੀ ਬਲਾਕ ਸੰਮਤੀ ਚ। ਸੋ ਇਹ ਚੱਲਣ ਦਿਓ।